ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਮੇਥੀ ਦੇ ਪਰੌਂਠੇ। ਇਹ ਮੇਥੀ ਨੂੰ ਅਸੀਂ ਬਿਨਾਂ ਫਰਾਈ ਕੀਤਿਆਂ ਹੀ ਬਣਾ ਕੇ ਤਿਆਰ ਕਰਾਂਗੇ ਪਰੌਂਠਿਆਂ ਨੂੰ। ਤੁਸੀਂ ਵੇਖ ਸਕਦੇ ਜੇ ਦੋਨਾਂ ਸਾਈਡਾਂ ਤੋਂ ਸੇਕ ਕੇ ਬਹੁਤ ਹੀ ਵਧੀਆ ਪਰੌਂਠੇ ਤਿਆਰ ਹੋਏ ਆ ਤੇ ਖਾਣ 'ਚ ਵੀ ਇਹ ਬਹੁਤ ਹੀ ਕ੍ਰਿਸਪੀ ਤੇ ਕਰੰਚੀ ਬਣ ਕੇ ਤਿਆਰ ਹੋਏ। ਖਾਣ 'ਚ ਵੀ ਇਹ ਬਹੁਤ ਹੀ ਸਵਾਦ ਨੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਮੇਥੀ ਦੇ ਪਰੌਂਠੇ ਬਣਾ ਕੇ ਮੇਥੀ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਮੇਥੀ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਵਾ। ਇਹਨਾਂ ਦੀਆਂ ਜਿਹੜੀਆਂ ਮੋਟੀਆਂ ਡੰਡੀਆਂ ਵਾ, ਉਹਨਾਂ ਨੂੰ ਅਸੀਂ ਬਾਹਰ ਕੱਢ ਦਾਂਗੇ। ਮੇਥੀ ਅਜੇ ਬਹੁਤ ਹੀ ਕੂਲੀ ਆ, ਇਹਦੀਆਂ ਡੰਡੀਆਂ ਵੀ ਬਹੁਤ ਕੂਲੀਆਂ ਨੇ। ਇਸ ਤਰ੍ਹਾਂ ਅਸੀਂ ਡੰਡੀਆਂ ਇਹਦੀਆਂ ਮੋਟੀਆਂ ਜਿਹੜੀਆਂ ਉਹ ਬਾਹਰ ਕੱਢ ਲਈਆਂ ਵਾ। ਬਾਕੀ ਅਸੀਂ ਇਸੇ ਤਰ੍ਹਾਂ ਪੱਤਿਆਂ ਨੂੰ ਰੱਖ ਕੇ ਤੇ ਕਟਿੰਗ ਕਰ ਲਾਂਗੇ। ਇਹਨੂੰ ਅਸੀਂ ਬਰੀਕ ਕਟਿੰਗ ਕਰਾਂਗੇ। ਮੇਥੀ ਨੂੰ ਲੈ ਕੇ ਤੇ ਬਰੀਕ ਕਟਿੰਗ ਕਰ ਲੈਂਦੇ। ਅਸੀਂ ਕੱਚੀ ਮੇਥੀ ਪਾ ਕੇ ਤੇ ਪਰੌਂਠੀਆਂ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਪਰੌਂਠੇ ਜਿਹੜੇ ਬਣਦੇ ਆ। ਸਾਰੀ ਮੇਥੀ ਨੂੰ ਬਰੀਕ ਕਟਿੰਗ ਕਰ ਲੈਂਦੇ। ਮੇਥੀ ਦੀ ਬਰੀਕ ਕਟਿੰਗ ਕਰ ਲਈ ਆ। ਅਦਰਕ, ਲਸਣ ਦੀਆਂ ਤਿੰਨ ਚਾਰ ਕਲੀਆਂ ਵਾ ਤੇ ਹਰੀਆਂ ਮਿਰਚਾਂ ਵਾ, ਇਹਨਾਂ ਨੂੰ ਅਸੀਂ ਕੁੱਟ ਲੈਂਦੇ ਆ। ਆਟੇ ਨੂੰ ਅਸੀਂ ਛਾਣ ਲਿਆ ਵਾ। ਆਟਾ ਦੋ ਬਾਉਲ ਲਿਆ ਵਾ। ਥੋੜੀ ਜੀ ਅਜਵਾਇਣ ਲਵਾਂਗੇ। ਅਜਵਾਇਣ ਨੂੰ ਹੱਥਾਂ ਦੇ ਨਾਲ ਕ੍ਰਸ਼ ਕਰਕੇ ਤੇ ਪਾ ਲੈਂਦੇ ਆ। ਕ੍ਰਸ਼ ਕਰਨ ਦੇ ਨਾਲ ਇਹਦੇ ਵਿੱਚੋਂ ਬਹੁਤ ਵਧੀਆ ਸਮੈਲ ਆਉਂਦੀ ਆ। ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਇੱਕ ਪਿਆਜ਼ ਬਰੀਕ ਕੱਟ ਲਿਆ, ਇਹਨੂੰ ਪਾ ਲੈਂਦੇ ਆ। ਨਮਕ ਟੇਸਟ ਅਨੁਸਾਰ, ਗਰਮ ਮਸਾਲਾ, ਕੁੱਟੀ ਹੋਈ ਲਾਲ ਮਿਰਚ, ਅੰਬਚੂਰਾ ਪਾਊਡਰ, ਦੋ ਕੁ ਚਮਚੇ ਤੇਲ ਦੇ, ਹਰਾ ਧਨੀਆ, ਕੱਟੀ ਹੋਈ ਮੇਥੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ। ਮੇਥੀ ਤਾਜ਼ੀ ਆ ਤੇ ਇਹਦੇ ਵਿੱਚ ਪਾਣੀ ਆ ਤੇ ਇਹਨੂੰ ਹੱਥਾਂ ਦੇ ਨਾਲ ਅਸੀਂ ਚੰਗੀ ਤਰ੍ਹਾਂ ਮਸਲ ਲੈਂਦੇ ਆਟੇ ਨੂੰ। ਆਟੇ ਦੇ ਵਿੱਚ ਮੇਥੀ ਨੂੰ ਰਲਾ ਲਿਆ ਵਾ ਚੰਗੀ ਤਰ੍ਹਾਂ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਦਾ ਡੋ ਤਿਆਰ ਕਰ ਲੈਂਦੇ। ਆਟੇ ਦੇ ਵਿੱਚ ਮੇਥੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਮਿਕਸ ਕਰਨ ਤੋਂ ਬਾਅਦ ਇਹਨੂੰ ਅਸੀਂ ਸੌਫਟ ਡੋ ਬਣਾ ਕੇ ਤਿਆਰ ਕਰ ਲਈ। ਆਟੇ ਨੂੰ ਅਸੀਂ ਇਕੱਠਾ ਕਰ ਲਿਆ ਵਾ। ਥੋੜ੍ਹਾ ਜਿਹਾ ਤੇਲ ਲੈ ਕੇ ਹੱਥਾਂ ਨੂੰ ਲਾ ਕੇ ਤੇ ਆਟੇ ਨੂੰ ਚੰਗੀ ਤਰ੍ਹਾਂ ਮਸਲ ਲੈਂਦੇ। ਡੋ ਬਣਾ ਕੇ ਤਿਆਰ ਕਰ ਲਿਆ ਵਾ। ਇਹਨੂੰ ਅਸੀਂ ਦਸ ਪੰਦਰਾਂ ਮਿੰਟ ਵਾਸਤੇ ਰੈਸਟ ਤੇ ਰੱਖ ਲੈਂਦੇ ਹਾਂ। ਫਿਰ ਅਸੀਂ ਇਹਨੂੰ ਕਵਰ ਕਰ ਲੈਂਦੇ। ਮੇਥੀ ਦੀ ਪਰੌਂਠੀ ਬਣਾ ਕੇ ਤਿਆਰ ਕਰ ਲੈਂਦੇ ਆ। ਪੇੜਾ ਅਸੀਂ ਬਣਾ ਲਿਆ ਵਾ। ਇਹਨੂੰ ਅਸੀਂ ਸੁੱਕੇ ਆਟੇ ਦੇ ਨਾਲ ਡਸਟ ਕਰ ਲੈਂਦੇ ਹਾਂ। ਹੱਥ ਦੇ ਨਾਲ ਹਲਕਾ ਜਿਹਾ ਫੈਲਾ ਲੈਂਦੇ ਹਾਂ। ਇਹਨੂੰ ਅਸੀਂ ਵੇਲ ਲਾਂਗੇ। ਮੇਥੀ ਦਾ ਫੁਲਕਾ ਵੇਲ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਸੇਕ ਲਾਂਗੇ। ਤਵੇ ਨੂੰ ਗਰਮ ਰੱਖ ਲਿਆ ਸੀ। ਮੇਥੀ ਦੇ ਪਰੌਂਠੇ ਨੂੰ ਇਹਦੇ ਉੱਪਰ ਪਾ ਲੈਂਦੇ ਹਾਂ। ਮੇਥੀ ਦੇ ਫੁਲਕੇ ਦੀ ਸਾਈਡ ਬਦਲ ਲੈਂਦੇ ਹਾਂ। ਇਹਦੇ ਉੱਪਰ ਅਸੀਂ ਤੇਲ ਲਾਵਾਂਗੇ। ਤੁਸੀਂ ਇਹਦੀ ਜਗ੍ਹਾ ਤੇ ਘਿਓ ਵੀ ਲਾ ਸਕਦੇ ਹੋ। ਅਸੀਂ ਇਹਨੂੰ ਸਲੋ ਫਲੇਮ ਤੇ ਸੇਕਾਂਗੇ। ਮੇਥੀ ਜਿਹੜੀ ਇਹ ਚੰਗੀ ਤਰ੍ਹਾਂ ਪੱਕ ਜੇਗੀ।
ਸਲੋ ਫਲੇਮ ਤੇ ਇਹਨੂੰ ਹੌਲੀ ਹੌਲੀ ਪਕਾ ਲੈਂਦੇ ਮੇਥੀ ਦੇ ਪਰੌਂਠੇ ਨੂੰ। ਮੇਥੀ ਦੇ ਪਰੌਂਠੇ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੇ ਆ, ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਪਰੌਂਠੇ। ਇਸ ਤਰੀਕੇ ਨਾਲ ਬੱਚੇ ਵੀ ਮੇਥੀ ਨੂੰ ਖਾ ਲੈਂਦੇ ਆ। ਸਬਜ਼ੀ ਦੇ ਵਿੱਚ ਬੱਚੇ ਕਹਿ ਦਿੰਦੇ ਮੇਥੀ ਜਿਹੜੀ ਹੈ ਕੜਵੀ ਹੈ। ਉਲਟਾ ਪਲਟਾ ਕੇ ਇਹਨੂੰ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਪਕਾ ਲੈਂਦੇ। ਮੇਥੀ ਦਾ ਪਰੌਂਠਾ ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਅਸੀਂ ਦੂਸਰੇ ਪਰੌਂਠੇ ਵੀ ਸੇਕ ਲਾ। ਦੂਸਰਾ ਵੀ ਅਸੀਂ ਪਰੌਂਠਾ ਵੇਲ ਲਿਆ ਵਾ, ਇਹਨੂੰ ਅਸੀਂ ਤਵੇ ਦੇ ਉੱਪਰ ਪਾ ਲੈਂਦੇ। ਇਹ ਪਰੌਂਠਿਆਂ ਨੂੰ ਜ਼ਿਆਦਾ ਪਤਲਾ ਨਹੀਂ ਅਸੀਂ ਵੇਲ ਕੇ ਤਿਆਰ ਕਰਾਂਗੇ, ਥੋੜਾ ਜਿਹਾ ਅਸੀਂ ਮੋਟੀ ਸਾਈਜ਼ ਮੋਟੇ ਸਾਈਜ਼ ਦਾ ਹੀ ਵੇਲਾਂਗੇ। ਇਹਨੂੰ ਵੀ ਅਸੀਂ ਉਸੇ ਤਰ੍ਹਾਂ ਪਕਾ ਲੈਂਦੇ। ਦੂਸਰੇ ਪਰੌਂਠੇ ਦੇ ਉੱਪਰ ਵੀ ਅਸੀਂ ਤੇਲ ਇਸੇ ਤਰ੍ਹਾਂ ਲਾ ਲੈਂਦੇ ਹਾਂ, ਸਾਈਡ ਬਦਲ ਲੈਂਦੇ ਹਾਂ। ਇਹਨੂੰ ਵੀ ਪਰੌਂਠੇ ਨੂੰ ਅਸੀਂ ਕ੍ਰਿਸਪੀ ਹੋਣ ਤੱਕ ਪਕਾਵਾਂਗੇ। ਸਾਰੀਆਂ ਸਾਈਡਾਂ ਤੋਂ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ। ਮੇਥੀ ਦੇ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ। ਮੇਥੀ ਦਾ ਪਰੌਂਠਾ ਸੇਕ ਕੇ ਤਿਆਰ ਹੈ, ਤੁਸੀਂ ਵੇਖ ਸਕਦੇ ਹੋ ਜੀ, ਦੋਨਾਂ ਸਾਈਡਾਂ ਤੋਂ ਬਹੁਤ ਹੀ ਵਧੀਆ ਸੇਕ ਕੇ ਤਿਆਰ ਹੋਏ। ਇਸੇ ਤਰ੍ਹਾਂ ਅਸੀਂ ਸਾਰੇ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰਾਂਗੇ। ਮੇਥੀ ਦੇ ਪਰੌਂਠੇ ਬਣ ਕੇ ਤਿਆਰ ਆ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ। ਅਸੀਂ ਇਹਨੂੰ ਦਹੀਂ ਦੇ ਨਾਲ ਸਰਵ ਕੀਤਾ ਵਾ, ਨਾਲ ਅਸੀਂ ਘਿਓ ਲਿਆ ਵਾ, ਨਾਲ ਅਸੀਂ ਅੰਬ ਦਾ ਅਚਾਰ ਲਵਾਂਗੇ। ਇਹਦੇ ਨਾਲ ਖਾਣ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਵਾ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।